ਇੱਕਦਮ ਬੇਕਾਰ ਸਟੋਰੀ ਭਾਈ, ਇਹਦੇ ਮੈਂ ਫੋਰਥ ਕਲਾਸ 'ਚ ਸੁਣ ਲਈ ਜਿਹੜੀ ਉਹਨਾਂ ਨੇ ਹੁਣ ਦਿਖਾਈ ਹੈ।
ਬਾਬਾ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਕਿ ਰਜਨੀ ਮੂਵੀ ਰਿਲੀਜ਼ ਹੋ ਚੁੱਕੀ ਹੈ ਅਤੇ ਇਸ ਮੂਵੀ ਨੂੰ ਲੈ ਕੇ ਲੋਕਾਂ ਦੀ ਜਿਹੜੀ ਐਕਸਾਈਟਮੈਂਟ ਸੀ ਉਹ ਬਹੁਤ ਜ਼ਿਆਦਾ ਸੀ, ਕਿਉਂਕਿ ਮੂਵੀ ਸਿੱਖ ਇਤਿਹਾਸ ਤੇ ਬਣੀ ਹੋਈ ਸੀ। ਤੇ ਦੋਸਤੋ, ਜਿਹਨੇ ਵੀ ਇਸ ਮੂਵੀ ਨੂੰ ਵੇਖਿਆ, ਹਰ ਇੱਕ ਦੇ ਅੱਖਾਂ ਵਿੱਚੋਂ ਪਾਣੀ ਆਇਆ। ਪਰ ਕੁਝ ਲੋਕਾਂ ਨੇ ਇਹ ਵੀ ਕਿਹਾ ਸੀ ਕਿ ਮੂਵੀ ਸੋਹਣੀ ਨਹੀਂ ਬਣੀ, ਕਿਉਂਕਿ ਲੋਕਾਂ ਨੂੰ ਪਹਿਲਾਂ ਸਟੋਰੀ ਦਾ ਪਤਾ ਸੀ। ਤੇ ਦੋਸਤੋ, ਜਿਹਨੇ ਵੀ ਇਹ ਮੂਵੀ ਦਿਲੋਂ ਵੇਖੀ ਹੈ, ਹਰ ਇੱਕ ਦੇ ਅੱਖਾਂ ਵਿੱਚੋਂ ਪਾਣੀ ਆਇਆ। ਤੇ ਦੋਸਤੋ, ਤੁਸੀਂ ਇਸ ਵੀਡੀਓ ਵਿੱਚ ਵੇਖ ਵੀ ਸਕਦੇ ਹੋ ਕਿ ਕਿਵੇਂ ਲੋਕਾਂ ਦੇ ਵਿੱਚ ਉਤਸ਼ਾਹ ਬਣਿਆ ਹੋਇਆ ਹੈ। ਲੋਕ ਪਿੰਡਾਂ ਦੇ ਵਿੱਚੋਂ ਟਰਾਲੀਆਂ ਭਰ ਭਰ ਕੇ ਸਿਨੇਮਿਆਂ ਦੇ ਵਿੱਚ ਫਿਲਮ ਨੂੰ ਵੇਖਣ ਜਾ ਰਹੇ ਨੇ। ਦੇਖੋ, ਲੋਕ ਆਪਣੇ ਵਿਰਸੇ ਨੂੰ, ਆਪਣੇ ਸਿੱਖ ਇਤਿਹਾਸ ਨੂੰ ਕਿੰਨਾ ਪਿਆਰ ਕਰਦੇ ਨੇ ਕਿ ਸਿੱਖ ਇਤਿਹਾਸ ਤੇ ਮੂਵੀ ਬਣੀ ਹੋਵੇ ਤੇ ਲੋਕ ਵੇਖਣ ਨਾ ਜਾਣ, ਇਹ ਤਾਂ ਹੋ ਨਹੀਂ ਸਕਦਾ। ਤੇ ਦੋਸਤੋ, ਮੂਵੀ ਲੋਕਾਂ ਨੂੰ ਬਹੁਤ ਜ਼ਿਆਦਾ ਪਸੰਦ ਆਈ ਹੈ। ਤੇ ਦੋਸਤੋ, ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹੀ ਕਹਿਣਾ ਚਾਹਾਂਗੇ ਕਿ ਹਰ ਇੱਕ ਬੰਦਾ ਇਸ ਮੂਵੀ ਨੂੰ ਜ਼ਰੂਰ ਵੇਖ ਕੇ ਆਇਓ, ਕਿਉਂਕਿ ਮੂਵੀ ਇੰਨੀ ਜ਼ਿਆਦਾ ਸੋਹਣੀ ਹੈ ਕਿ ਦੱਸਿਆ ਨਹੀਂ ਜਾ ਸਕਦਾ। ਕਿਉਂਕਿ ਮੂਵੀ ਅਸੀਂ ਵੀ ਸਿਨੇਮੇ ਦੇ ਵਿੱਚ ਵੇਖੀ ਹੈ, ਵਾਕਈ ਮੂਵੀ ਬਹੁਤ ਜ਼ਿਆਦਾ ਕਮਾਲ ਬਣੀ ਹੈ, ਹਰ ਇੱਕ ਬੰਦੇ ਨੂੰ ਦੇਖਣੀ ਚਾਹੀਦੀ ਹੈ ਇਹ ਮੂਵੀ। ਸੋ ਦੋਸਤੋ, ਇਸ ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਲੱਚਰ ਵੀਡੀਓ ਤਾਂ ਅਸੀਂ ਬਹੁਤ ਜ਼ਿਆਦਾ ਸ਼ੇਅਰ ਕਰਦੇ ਹਾਂ। ਅੱਜ ਵੇਖਦੇ ਹਾਂ ਇਸ ਚੰਗੀ ਵੀਡੀਓ ਨੂੰ ਕੌਣ-ਕੌਣ ਸ਼ੇਅਰ ਕਰਦਾ ਹੈ। ਸੋ ਦੋਸਤੋ, ਮਿਲਦੇ ਹਾਂ ਕਿਸੇ ਨਵੀਂ ਅਪਡੇਟ ਦੇ ਨਾਲ, ਉਦੋਂ ਤੱਕ ਰੱਬ ਰਾਖਾ।